ਦੇਖੋ ਜੀ, ਪਹਿਲੇ ਤੇ ਸੱਚੀ ਘਟਨਾ ਤੇ ਆਧਾਰਿਤ ਹੈ, ਠੀਕ ਹੈ ਜੀ। ਜੋ ਜੋ ਮੇਰੀ ਜ਼ਿੰਦਗੀ 'ਚ ਬੀਤਿਆ ਹੈਗਾ ਵਾ, ਉਹ ਇਸ ਵਿੱਚ ਸਾਫ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮੋਟੀਵੇਸ਼ਨ ਪਾਵਰ ਵੀ ਇੱਕ ਪੈਦਾ ਕਰਦਾ ਵਾ ਇੱਕ ਵੈਬ ਸੀਰੀਜ਼। ਇਹ ਜ਼ਰੂਰ ਦੇਖਣੀ ਚਾਹੀਦੀ ਹੈ, ਫੈਮਿਲੀ ਦੇ ਵਿੱਚ ਬੈਠ ਕੇ ਦੇਖਣੀ ਚਾਹੀਦੀ ਹੈ। ਬਹੁਤ ਸੋਹਣੇ ਵਿਚਾਰ ਇਹਦੇ ਅੰਦਰ ਵੀ ਤੁਸੀਂ ਆਪਣੀ ਕਾਮਯਾਬੀ ਵੱਲ ਵਧੋ, ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬੀ ਮਿਲਦੀ ਹੈਗੀ ਆ। ਵੀ ਇਦਾਂ ਨਹੀਂ ਕਿ ਵੀ ਟਾਈਮ ਲੱਗ ਰਿਹਾ ਸੀ, ਆਹ ਰਸਤਾ ਚੁਣ ਲਈਏ, ਸ਼ਾਰਟਕਟ ਚੁਣ ਲਈਏ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਇੱਕ ਚੀਜ਼ ਨੂੰ ਫੜ ਕੇ ਬਰਕਰਾਰ ਉਹਦੇ ਵਿੱਚ ਹੋ ਜਾਓ, ਪੰਜ ਸਾਲ ਲੱਗ ਸਕਦੇ, ਦਸ ਸਾਲ ਲੱਗਦੇ ਆ, ਛੇ ਸਾਲ ਲੱਗ ਸਕਦੇ ਆ, ਪਰ ਕਾਮਯਾਬੀ ਤੁਹਾਡੀ ਹੋਊਗੀ। ਇੱਕ ਗੱਲ ਮੈਂ ਬੜੇ ਦਿਲ 'ਚ ਲੈ ਲਈ ਸੀ, ਕਿਸੇ ਬੰਦੇ ਨੇ ਆਖਿਆ ਸੀਗਾ ਕਿ ਮੈਂ ਮੂੰਹ ਦੇਖ ਕੇ ਪੜ੍ਹਦਾ ਵਾਂ ਤੇ ਕਿਹੜੇ ਪਿੰਡ ਦਾ ਵਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ S M Z news ਦੇ ਦਰਸ਼ਕਾਂ ਦਾ ਸਵਾਗਤ ਹੈ। ਜਦੋਂ ਵੀ ਇਨਸਾਨ ਤਰੱਕੀਆਂ ਤੇ ਪਹੁੰਚਦਾ ਹੈ ਤਾਂ ਅਸੀਂ ਉਸ ਇਨਸਾਨ ਦੀ ਤਰੱਕੀ ਦੇ ਵੱਲ ਦੇਖਦੇ ਹਾਂ, ਕਦੇ ਵੀ ਨਹੀਂ ਸੋਚਦੇ ਕਿ ਉਸ ਮੁਕਾਮ ਤੱਕ, ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਵਿੱਚ ਉਸ ਦੇ ਪਿੱਛੇ ਉਹਦਾ ਸਫ਼ਰ ਕਿਹੋ ਜਿਹਾ ਹੋਣਾ ਆ, ਉਸ ਦਾ ਸੰਘਰਸ਼ ਕਿੰਨਾ ਕਿਹੋ ਜਿਹਾ ਰਿਹਾ ਹੋਣਾ ਹੈ। ਕਿ ਇੱਕ ਟੈਟੂ ਆਰਟਿਸਟ ਆਪਣੇ ਸਫ਼ਰ ਦੇ ਵਿੱਚ ਇਸ ਤਰ੍ਹਾਂ ਪ੍ਰਭਾਵਿਤ ਹੋਇਆ ਕਿ ਉਸਨੇ ਆਪਣੇ ਨਿੱਜੀ ਜੀਵਨ ਨੂੰ ਲੈ ਕੇ ਇੱਕ ਵੈਬ ਸੀਰੀਜ਼ ਕਰ ਦਿੱਤੀ ਮਿਡਲ ਕਲਾਸ। ਤੇ ਕੀ ਹੈ ਮਿਡਲ ਕਲਾਸ ਦੇ ਵਿੱਚ, ਚੱਲ ਕੇ ਗੱਲਬਾਤ ਕਰਦੇ ਹਾਂ ਵਰੁਣ ਸ਼ਰਮਾ ਟੈਟੂ ਆਰਟਿਸਟ ਦੇ ਨਾਲ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਵਰੁਣ ਸ਼ਰਮਾ, ਜੋ ਇੱਕ ਟੈਟੂ ਆਰਟਿਸਟ ਨੇ, ਲੇਕਿਨ ਅਜਿਹਾ ਕੀ ਬੀਤਿਆ ਟੈਟੂ ਆਰਟਿਸਟ ਦੇ ਉੱਤੇ ਕਿ ਮਿਡਲ ਕਲਾਸ ਵੈਬ ਸੀਰੀਜ਼ ਨੂੰ ਲੈ ਕੇ ਇੰਨਾ ਸੀਰੀਅਸ ਹੋ ਗਏ ਤੇ ਵੈਬ ਸੀਰੀਜ਼ ਕੱਢ ਦਿੱਤੀ ਹੈ। ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਰੁਣ ਸ਼ਰਮਾ ਜੀ, ਤੁਸੀਂ ਇੱਕ ਟੈਟੂ ਆਰਟਿਸਟ ਹੋ, ਹਨਾ? ਥੋੜਾ ਜਿਹਾ ਅਸੀਂ ਤੁਹਾਡੇ ਟੈਟੂ ਆਰਟਿਸਟ ਦੇ ਸਫ਼ਰ ਬਾਰੇ ਜਾਣਨਾ ਚਾਹਾਂਗੇ ਪਹਿਲਾਂ।
ਦੇਖੋ ਜੀ, ਟੈਟੂ ਆਰਟਿਸਟ ਤਾਂ ਇਸ ਵਕਤ ਹੈਗੇ ਆ ਵੀ ਚਲੋ ਜਾਣਦੇ ਆ ਅੱਜ ਦੇ ਟਾਈਮ 'ਚ ਲੋਕ, ਬਟ ਸਾਡਾ ਕੁਝ ਸਫ਼ਰ ਕੁਝ ਚੰਗਾ ਨਹੀਂ ਬੀਤਿਆ ਹੈਗਾ। ਕਿ ਜੇ ਪਿਛੋਕੜ ਦੀ ਜ਼ਿੰਦਗੀ ਦੀ ਗੱਲ ਕਰੀਏ ਤੇ ਮਿਡਲ ਕਲਾਸ ਜ਼ਿੰਦਗੀ ਸਾਡੀ ਰਹੀ ਹੈ, ਔਰ ਮਿਡਲ ਕਲਾਸ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ ਉਹ ਸਾਰੇ ਮਿਡਲ ਕਲਾਸ ਬੰਦਿਆਂ ਨੂੰ ਪਤਾ ਹੀ ਹੈ ਜੀ।
ਤੇ ਮਿਡਲ ਕਲਾਸ ਦੀ ਤੁਸੀਂ ਗੱਲ ਕਰਦੇ ਪਏ ਤਾਂ ਹੁਣੇ ਤੁਹਾਡੀ ਇੱਕ ਵੈਬ ਸੀਰੀਜ਼ ਵੀ ਰਿਲੀਜ਼ ਹੋਈ ਹੈ, ਉਹਦਾ ਨਾਮ ਵੀ ਮਿਡਲ ਕਲਾਸ ਹੈ। ਕੀ ਇਹ ਤੁਹਾਡੇ ਜੀਵਨ ਤੇ ਆਧਾਰਿਤ ਹੈ?
ਜੀ ਬਿਲਕੁਲ, ਸਾਡੀ ਡਾਕੂਮੈਂਟਰੀ ਦੇ ਉੱਪਰ ਬਣੀ ਆ, ਔਰ ਬੜਾ ਹੀ ਕਹਿੰਦੇ ਹੋਏ ਮਾਣ ਫੀਲ ਹੁੰਦਾ ਕਿ ਤੁਹਾਡੀ ਸਾਰੀ ਜਨਤਾ ਦੇ ਕਰਕੇ, ਭਰਾਵਾਂ ਭੈਣਾਂ ਦੇ ਕਰਕੇ ਅੱਜ ਇੱਥੇ ਤੱਕ ਪਹੁੰਚੇ ਆ ਕਿ ਮਿਡਲ ਕਲਾਸ ਵੈਬ ਸੀਰੀਜ਼ ਤੁਹਾਡੇ ਸਾਹਮਣੇ ਰਿਲੀਜ਼ ਹੋਈ ਹੈ। ਔਰ ਮਿਡਲ ਕਲਾਸ ਨਾਮ ਜਿਵੇਂ ਮੂਵੀ ਦਾ ਹੈਗਾ ਵਾ, ਉੱਦਾਂ ਹੀ ਇਸ ਦੀ ਸਟੋਰੀ ਵੀ ਹੈਗੀ ਹੈ, ਜਿਵੇਂ ਕਿ ਮਿਡਲ ਕਲਾਸ ਦੀ ਜ਼ਿੰਦਗੀ 'ਚ ਕੀ ਕੀ ਬੀਤਦਾ ਔਰ ਕਿਸ ਪਰਿਸਥਿਤੀਆਂ ਤੋਂ ਇਸ ਇੰਨੀ ਔਂਕੜਾਂ ਤੋਂ ਬਾਅਦ ਵੀ ਅੱਗੇ ਕਿੱਦਾਂ ਵਧਿਆ ਜਾ ਸਕਦਾ ਵਾ, ਉਹ ਚੀਜ਼ਾਂ 'ਚ ਦਰਸਾਈ ਗਈ ਹੈ। ਇਸ ਦੇ ਵਿੱਚ ਇਹ ਨਹੀਂ ਦਰਸਾਇਆ ਗਿਆ ਕਿ ਮੂੰਹ ਦੇ ਉੱਪਰ ਟੈਟੂ ਕਰਨੇ ਆ ਜਾਂ ਕਿੱਦਾਂ ਵਾ। ਮੇਰੀ ਜ਼ਿੰਦਗੀ ਹੀ ਕੁਛ ਇਸ ਤਰੀਕੇ ਦੀ ਸੀਗੀ ਕਿ ਉਸ ਦੇ ਉੱਪਰ ਵੈਬ ਸੀਰੀਜ਼ ਬਣ ਗਈ ਹੈ।
ਕੀ ਜਿਹੜਾ ਇਹ ਟੈਟੂ ਆਰਟਿਸਟ ਹੈਗਾ ਆ, ਜੇ ਉਹਦੀ ਜ਼ਿੰਦਗੀ, ਤੁਸੀਂ ਕਿਹਾ ਕਿ ਤੁਹਾਡੇ ਜੀਵਨ ਤੇ ਆਧਾਰਿਤ ਇਹ ਵੈਬ ਸੀਰੀਜ਼ ਬਣੀ ਹੈ, ਤੇ ਕਿੰਨੀਆਂ ਕੁ ਔਕੜਾਂ ਆਉਂਦੀਆਂ ਨੇ, ਕਿੰਨੀਆਂ ਮੁਸੀਬਤਾਂ ਆਉਂਦੀਆਂ ਨੇ ਕਿ ਉਹਨੂੰ ਮਿਡਲ ਕਲਾਸ ਜਿਹੜੀ ਵੈਬ ਸੀਰੀਜ਼ ਤੁਹਾਨੂੰ ਬਣਾਉਣੀ ਪਈ?
ਜੀ, ਮਿਡਲ ਕਲਾਸ ਨਾਮ ਹੀ ਔਂਕੜਾਂ ਦਾ ਇੱਕ ਨਾਮ ਹੈ। ਜਦੋਂ ਸਾਰੇ ਜੋ ਅਸੀਂ ਸਾਰੇ ਅੱਜ ਕੁਝ ਬਣ ਕੇ ਵੀ ਬੈਠੇ ਆ ਤੇ ਮਿਡਲ ਕਲਾਸ ਜ਼ਿੰਦਗੀ ਤੋਂ ਹੀ ਨਿਕਲ ਕੇ ਆਏ ਹੈਗੇ ਆ। ਤੇ ਮੁਸ਼ਕਿਲਾਂ ਦੀ ਗੱਲ ਐਂ ਕਰੀਏ ਕਿ ਜਿੱਦਾਂ ਪਿਛੋਕੜ ਤੇ ਗਰੀਬੀ ਬਹੁਤ ਅਸੀਂ ਜ਼ਰੀਏ ਹੈ ਨਾ, ਤੇ ਵੀ ਖਾਣ ਪੀਣ ਦੇ ਜਿੱਦਾਂ ਪੈਸੇ ਨਹੀਂ ਹੁੰਦੇ, ਲਾਲੇ ਪਏ ਹੁੰਦੇ, ਵੀ ਇੰਨੇ ਔਖੇ ਸਫ਼ਰ ਤੋਂ ਅੱਜ ਇਸ ਸਫ਼ਰ ਤੱਕ ਆਏ ਆ ਕਿ ਵੀ ਕਦੀ ਐਸੀ ਐਸੀ ਚੀਜ਼ਾਂ ਨੂੰ ਵੀ ਨਸੀਬ ਨਹੀਂ ਸੀ ਹੁੰਦੀਆਂ ਜੋ ਅੱਜ ਖੁੱਲ੍ਹ ਕੇ ਖਾ ਪੀ ਸਕਦੇ ਆ, ਵੀ ਭਰਾਵਾਂ ਭੈਣਾਂ ਦਾ ਪਿਆਰ ਮਿਲਦਾ ਪਿਆ ਅੱਜ ਦੀ ਡੇਟ 'ਚ ਕਿ ਬਹੁਤ ਵਧੀਆ ਲੱਗ ਰਿਹਾ ਕਿ ਪਿਛਲੀ ਜ਼ਿੰਦਗੀ ਨੂੰ ਜੇ ਅਸੀਂ ਦੇਖਦੇ ਹਾਂ ਤੇ ਕੁਛ ਚੰਗੀ ਨਹੀਂ ਰਹੀ ਸੀਗੀ। ਤੇ
ਤੇ ਇਸ ਦੇ ਵਿੱਚ ਸਿਰਫ ਮਿਡਲ ਕਲਾਸ ਦੀ ਇੱਕ ਲਾਈਫ ਨੂੰ ਹੀ ਦਿਖਾਇਆ ਗਿਆ ਜਾਂ ਫਿਰ ਕਿਸ ਤਰ੍ਹਾਂ ਇੱਕ ਮਿਡਲ ਕਲਾਸ ਲੜਕਾ ਅੱਗੇ ਆਪਣੇ ਮੁਕਾਮ ਤੇ ਪਹੁੰਚਦਾ ਆ, ਕੀ ਸਟੋਰੀ ਕੀ ਹੈ?
ਦੇਖੋ ਜੀ, ਪਹਿਲੇ ਤੇ ਸੱਚੀ ਘਟਨਾ ਤੇ ਆਧਾਰਿਤ ਹੈ, ਠੀਕ ਹੈ ਜੀ। ਜੋ ਜੋ ਮੇਰੀ ਜ਼ਿੰਦਗੀ 'ਚ ਬੀਤਿਆ ਹੈਗਾ ਵਾ, ਉਹ ਇਸ ਵਿੱਚ ਸਾਫ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਹਨਾ। ਤੇ ਵੀ ਜੋ ਮੈਂ ਅੱਜ ਦੀ ਡੇਟ 'ਚ ਤੁਹਾਨੂੰ ਮੈਂ ਕਹਿੰਦਾ ਹੈ ਕਿ ਕਾਫੀ ਬੰਦਿਆਂ ਦੇ ਅੰਦਰ ਹੁਨਰ ਹੈਗਾ, ਬੱਚਿਆਂ ਦੇ ਅੰਦਰ, ਹਨਾ, ਵੀ ਉਹ ਆਪਣਾ ਹੁਨਰ ਨਹੀਂ ਕੱਢ ਪਾ ਰਹੇ ਬਾਹਰ। ਜਿਵੇਂ ਕੋਈ ਸਿੰਗਿੰਗ ਲਾਈਨ 'ਚ, ਕੋਈ ਡਾਂਸਿੰਗ ਲਾਈਨ 'ਚ ਹੈਗਾ ਜਿਵੇਂ, ਹਨਾ, ਵੀ ਬਹੁਤ ਸਾਰੇ ਇੱਦਾਂ ਦੇ ਹੁਨਰ ਹੈ ਜੋ ਮਾਂ-ਬਾਪ ਜਾਂ ਕਹਿ ਲਓ ਵੀ ਕਿਸੇ ਦੇ ਕਾਰਨ ਵੀ ਤਾਨੇ ਮਿੰਨੇ ਕਰਕੇ ਉਹ ਅੱਗੇ ਨਹੀਂ ਵੱਧ ਪਾ ਰਿਹਾ। ਤੇ ਇਹਦੇ ਵਿੱਚ ਇਹੀ ਦਿਖਾਇਆ ਗਿਆ ਕਿ ਪੁਸ਼ ਔਨ ਕਰਨਾ ਬੰਦੇ ਨੂੰ ਕਿ ਵੀ ਅੱਗੇ ਇਹ ਮੋਟੀਵੇਸ਼ਨ ਪਾਵਰ ਵੀ ਇੱਕ ਪੈਦਾ ਕਰਦਾ ਵਾ ਇੱਕ ਵੈਬ ਸੀਰੀਜ਼ ਇਹ। ਇਹ ਜ਼ਰੂਰ ਦੇਖਣੀ ਚਾਹੀਦੀ ਹੈ, ਫੈਮਿਲੀ ਦੇ ਵਿੱਚ ਬੈਠ ਕੇ ਦੇਖਣੀ ਚਾਹੀਦੀ ਹੈ। ਬਹੁਤ ਸੋਹਣੇ ਵਿਚਾਰ ਇਹਦੇ ਅੰਦਰ, ਬਹੁਤ ਸੋਹਣੀਆਂ ਗੱਲਾਂ ਵਾ, ਤੇ ਬਾਕੀ ਦੇਖ ਕੇ ਪਤਾ ਚੱਲੇਗਾ।
ਅੱਛਾ, ਇੱਕ ਸਵਾਲ ਹੋਰ ਅ, ਤੁਹਾਡੇ ਟੈਟੂ ਤੋਂ ਰਿਲੇਟਡ ਹੈ ਕਿ ਠੀਕ ਹੈ, ਟੈਟੂ ਦਾ ਇੱਕ ਸ਼ੌਂਕ ਹੁੰਦਾ ਹੈ, ਪਰ ਇੰਨੇ ਸਾਰੇ ਟੈਟੂ ਤੁਹਾਡੀ ਬੋਡੀ ਤੇ ਤੇ ਇੱਥੇ ਤੱਕ ਕਿ ਤੁਸੀਂ ਫੇਸ ਤੇ ਵੀ ਬਣਵਾ ਛੱਡੇ, ਇਸ ਦਾ ਕੀ ਕਾਰਨ ਹੈ?
ਦੇਖੋ ਜੀ, ਕਾਰਨ ਤਾਂ ਸਾਫ਼ ਇੱਦਾਂ ਦਾ ਵਾ ਕਿ ਚਲੋ ਇੱਕ ਤਾਂ ਮੈਂ ਲਾਈਕ ਕਰਦਾ ਟੈਟੂ ਆਰਟ ਨਾਲ ਮੈਨੂੰ ਪਿਆਰ ਆ, ਹਨਾ। ਤੇ ਵੀ ਇੱਕ ਗੱਲ ਮੈਂ ਬੜੇ ਦਿਲ 'ਚ ਲੈ ਲਿੱਤੀ ਸੀਗੀ, ਕਿਸੇ ਬੰਦੇ ਨੇ ਆਖਿਆ ਸੀਗਾ ਕਿ ਮੈਂ ਮੂੰਹ ਦੇਖ ਕੇ ਪੜ੍ਹਦਾ ਵਾਂ ਤਾਂ ਕਿਹੜੇ ਪਿੰਡ ਦਾ ਵਾਂ। ਤੇ ਭਾਈ ਵੀ ਹੁਣ ਮੈਂ ਲਿਖ ਲਿੱਤਾ ਵਾ ਵੀ ਪੜ੍ਹ ਤਾਂ ਹੁਣ ਵੀ ਨਹੀਂ ਹੁੰਦਾ ਹੈਗਾ, ਪੜ੍ਹ ਕੇ ਦੇਖ ਲਓ, ਨਹੀਂ ਪੜ੍ਹ ਹੁੰਦਾ ਜੀ।
ਕੀ ਅ, ਹੁਣ ਵੀ ਅ, ਲੋਕਾਂ ਤੇ ਇਸ ਦਾ ਚੀਜ਼ ਦਾ ਪ੍ਰਭਾਵ ਪਿਆ?
ਬਿਲਕੁਲ ਪ੍ਰਭਾਵ ਪੈਂਦਾ ਵਾ। ਮੈਂ ਇਸ ਚੀਜ਼ ਤੋਂ ਪ੍ਰਭਾਵ ਨਹੀਂ ਪਾਉਣਾ ਚਾਹੁੰਦਾ ਕਿ ਤੁਸੀਂ ਵੀ ਟੈਟੂ ਕਰਾਓ, ਮੈਂ ਇਹ ਨਹੀਂ ਕਹਿੰਦਾ ਹੈਗਾ ਵਾ। ਹਾਂ, ਆਪਣੀ ਜ਼ਿੰਦਗੀ 'ਚ ਕਾਮਯਾਬ ਬਣੋ, ਨਸ਼ਿਆਂ ਤੋਂ ਦੂਰ ਹਨਾ ਰਹਿ ਕੇ ਤੇ ਕਾਮਯਾਬੀ ਦਾ ਲੜ ਫੜ ਲਓ। ਕਿ ਜਿਹੜੇ ਕਹਿੰਦੇ ਕਿ ਅਸੀਂ ਬਹੁਤ ਗਰੀਬੀ ਦੇ ਬਦਕ ਤੋਂ ਨਿਕਲਦੇ ਪਏ ਆ, ਨਸ਼ੇ ਪੱਤੇ ਕਰਕੇ ਬੈਠ ਜਾਂਦੇ ਆ, ਜਾਂ ਇਹ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਹੱਲ ਇਹੀ ਹੈ ਕਿ ਤੁਸੀਂ ਕਾਮਯਾਬੀ ਜਿਹੜਾ ਤੁਹਾਡਾ ਗੋਲ ਆ ਉਹਨੂੰ ਅਚੀਵ ਕਰਨ ਦੇ ਪਿੱਛੇ ਲੱਗ ਜਾਓ, ਤੁਹਾਡੇ ਮਾਂ-ਬਾਪ ਨੂੰ ਵੀ ਖੁਸ਼ੀ ਮਿਲੂਗੀ ਉਨੀ ਜੀ।
ਤੇ ਅ, ਕ- ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਨਸ਼ੇ ਦੀ ਵੀ ਗੱਲ ਕੀਤੀ ਕਿ ਨਸ਼ੇ ਵੱਲ ਨਹੀਂ ਜਾਣਾ ਚਾਹੀਦਾ, ਪਰ ਇੱਕ ਛੋਟਾ ਜਿਹਾ ਸਵਾਲ ਹੈ, ਥੋੜਾ ਜਿਹਾ Politics ਵੱਲ ਜਾਏਗਾ। ਨਸ਼ਾ ਜਿਹੜਾ ਹੈ ਕਾਫੀ ਜ਼ਿਆਦਾ ਵੱਧ ਗਿਆ, ਤੁਸੀਂ ਯੂਥ ਨੂੰ ਕਿਸ ਤਰ੍ਹਾਂ ਮੈਸੇਜ ਦਿੰਦੇ ਹੋ?
ਦੇਖੋ ਜੀ, ਮੈਂ ਇੱਕ ਗੱਲ ਕਹਿ ਦੇਵਾਂ ਕਿ ਇਹ ਨਹੀਂ ਕਿ ਸਰਕਾਰਾਂ ਹੀ ਰੋਕ ਲੂਗੀ, ਨਹੀਂ, ਇਹ ਤੁਹਾਡੇ ਅੰਦਰ ਵੀ ਜਜ਼ਬਾ ਹੋਣਾ ਚਾਹੀਦਾ ਇਸ ਚੀਜ਼ ਦਾ। ਤੁਹਾਨੂੰ ਆਪ ਨੂੰ ਵੀ ਇਸ ਚੀਜ਼ ਨੂੰ ਸਮਝਣਾ ਪੈਣਾ ਵਾ ਕਿ ਕੋਈ ਚੀਜ਼ ਤੁਹਾਡੇ ਮੂੰਹ 'ਚ ਇੱਦਾਂ ਨਹੀਂ ਪਾ ਦਿੰਦਾ ਹੈਗਾ, ਠੀਕ ਹੈ। ਤੁਹਾਨੂੰ ਆਪ ਨੂੰ ਨਾ ਕਰਨਾ ਸਿੱਖਣਾ ਪੈਣਾ, ਨਾ ਸ਼ਬਦ ਤੁਹਾਨੂੰ ਬੁੱਲ੍ਹਾਂ 'ਤੇ ਰੱਖਣਾ ਪੈਣਾ ਵਾ। ਜਦੋਂ ਕੋਈ ਤੁਹਾਨੂੰ ਕਹਿੰਦਾ ਵਾ ਤੇ ਸਿੱਧੀ ਨਾ ਭਾਈ, ਹਨਾ, ਵੀ ਸਾਡੇ ਮਾਂ-ਬਾਪ, ਸਭ ਦੇ ਮਾਂ-ਬਾਪ ਹੁੰਦੇ ਆ, ਸਭ ਦਾ ਪਰਿਵਾਰ ਹੈ, ਹਨਾ, ਵੀ ਜੇ ਤੁਸੀਂ ਉਹਨਾਂ ਨੂੰ ਇੱਕ ਵਾਰੀ ਦੇਖ ਲਓਗੇ ਤੇ ਫਿਰ ਤੁਹਾਡਾ ਦਿਲ ਨਹੀਂ ਕਰੂਗਾ ਇਹ ਚੀਜ਼ਾਂ ਕਰਨ ਦਾ। ਵੀ ਤੁਸੀਂ ਆਪਣੀ ਕਾਮਯਾਬੀ ਵੱਲ ਵਧੋ, ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬੀ ਮਿਲਦੀ ਹੈਗੀ ਆ। ਵੀ ਇੱਦਾਂ ਨਹੀਂ ਕਿ ਵੀ ਟਾਈਮ ਲੱਗ ਰਿਹਾ ਸੀ, ਆਹ ਰਸਤਾ ਚੁਣ ਲਈਏ, ਸ਼ੋਰਟਕਟ ਚੁਣ ਲਈਏ, ਇੱਦਾਂ ਦਾ ਕੁਛ ਨਹੀਂ ਹੈਗਾ ਜੀ। ਇੱਕ ਚੀਜ਼ ਨੂੰ ਫੜ ਕੇ ਬਰਕਰਾਰ ਉਹਦੇ ਵਿੱਚ ਹੋ ਜਾਓ, ਪੰਜ ਸਾਲ ਲੱਗ ਸਕਦੇ, ਦਸ ਸਾਲ ਲੱਗਦੇ ਆ, ਛੇ ਸਾਲ ਲੱਗ ਸਕਦੇ ਆ, ਪਰ ਕਾਮਯਾਬੀ ਤੁਹਾਡੀ ਹੋਊਗੀ।
ਪਰ ਨਸ਼ਾ ਅ, ਜਿਹੜਾ ਹੈਗਾ ਰੁਕ ਨਹੀਂ ਰਿਹਾ, ਉਹਦਾ ਕਾਰਨ?
ਦੇਖੋ ਜੀ, ਮੈਂ ਤੁਹਾਨੂੰ ਇਹ ਚੀਜ਼ ਕਹਿ ਰਿਹਾ ਕਿ ਯੂਥ ਨੂੰ ਵੀ ਸਮਝਣਾ ਜ਼ਰੂਰੀ ਹੈ ਕਿ ਇਹਦੇ ਵਿੱਚ
ਯੂਥ ਨੂੰ ਸਮਝਣਾ ਜ਼ਰੂਰੀ ਤੁਸੀਂ ਕਿਹਾ, ਲੇਕਿਨ ਯੂਥ ਨੂੰ ਵੀ ਨਸ਼ਾ ਕਿੱਥੋਂ ਮਿਲ ਰਿਹਾ?
ਜੀ ਇਹਦੇ ਤਾਂ ਚਲੋ ਅਸੀਂ ਆਪ ਸਿਆਣੇ ਆ ਵੀ ਨਾ, ਤੁਸੀਂ ਸਿਆਣੇ ਹੋ ਵੀ ਕਿੱਥੋਂ ਚੀਜ਼ਾਂ ਨਿਕਲਦੀਆਂ, ਹਨਾ, ਵੀ ਸਿੱਧੇ ਤੌਰ 'ਤੇ ਨਾ ਕਹੀਏ ਤਾਂ ਵੀ ਸਭ ਸਿਆਣੇ ਹੈਗੇ ਇਸ ਚੀਜ਼ ਤੋਂ, ਹਨਾ। ਵੀ ਮੈਂ ਇਹ ਚੀਜ਼ ਕਹਿ ਰਿਹਾ ਕਿ ਰੋਕਥਾਮ ਸਾਨੂੰ ਆਪਣੇ ਤੋਂ ਲਾਉਣੀ ਪੈਣੀ ਹੈ, ਹਨਾ, ਆਪਣੇ ਤੋਂ ਲਾਉਣੀ ਪੈਣੀ ਹੈ ਸਟਾਰਟਿੰਗ ਸਾਡੇ
ਕਿੱਧਰੋਂ ਵੀ ਇਹਦੀ ਸ਼ੁਰੂਆਤ ਹੋਈ ਹੋਵੇ, ਲੇਕਿਨ ਸਾਨੂੰ ਹੀ ਸ਼ੁਰੂਆਤ ਕਰਨੀ ਪੈਣੀ ਹੈ।
ਸ਼ੁਰੂਆਤ ਜਿੱਥੋਂ ਮਰਜ਼ੀ ਰਹੀ ਹੋਵੇ ਤੇ ਖਤਮ ਸਾਨੂੰ ਹੀ ਕਰਨਾ ਪੈਣਾ ਇਸ ਚੀਜ਼ ਨੂੰ ਜੀ।
ਤੇ ਅੱਜ ਤੁਸੀਂ ਬਿਗ ਯੈਲੋ ਡੋਰ ਦੇ ਵਿੱਚ ਤੁਸੀਂ ਆਏ, ਠੀਕ ਹੈ, ਇੱਥੇ ਦੀ ਤੁਸੀਂ ਅ, ਖਾਣਾ ਵਗੈਰਾ ਹਰ ਇੱਕ ਚੀਜ਼ ਨੂੰ ਟੇਸਟ ਕੀਤਾ ਹੈ, ਕੀ ਕਹਿਣਾ ਚਾਹੋਗੇ ਬਿਗ ਯੈਲੋ ਡੋਰ ਬਾਰੇ?
ਜੀ, ਯੈਲੋ ਡੋਰ ਬਹੁਤ ਵਧੀਆ ਡਿਲੀਸ਼ੀਅਸ ਡਿਸ਼ ਮਿਲੀ ਹੈ, ਹਨਾ, ਬਹੁਤ ਸਵਾਦਿਸ਼ਟ ਹੈਗੀ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਜਦ ਵੀ ਕਦੀ ਪਾਰਟੀ ਫੰਕਸ਼ਨ ਕੁਝ ਵੀ ਹੋਇਆ ਕਰੂਗਾ ਤੇ ਇੱਥੇ ਜ਼ਰੂਰ ਆਇਆ ਕਰਾਂਗੇ। ਬਹੁਤ ਵਧੀਆ ਲੱਗਿਆ ਸਾਨੂੰ ਬਹੁਤ।
ਅੱਛਾ, ਤੇ ਅ, ਹੁਣ ਤੁਸੀਂ ਵੈਬ ਸੀਰੀਜ਼ ਤਾਂ ਤੁਸੀਂ ਮਿਡਲ ਕਲਾਸ ਰਿਲੀਜ਼ ਕਰ ਦਿੱਤੀ, ਇਸ ਤੋਂ ਅੱਗੇ ਕੀ ਨਵਾਂ ਅ, ਸੋਚ ਰਹੇ ਹੋ, ਕੀ ਪ੍ਰੋਜੈਕਟ ਹੋ ਸਕਦਾ ਹੈ?
ਦੇਖੋ ਜੀ, ਇਹ ਵੈਬ ਸੀਰੀਜ਼ ਜਿਹੜੀ ਅ, ਸਾਡੀ ਮਿਡਲ ਕਲਾਸ ਹੈਗੀ ਹੈ, ਇਹ ਕਦੀ ਨਾ ਖਤਮ ਹੋਣ ਵਾਲੀ ਚੀਜ਼ ਹੈਗੀ ਹੈ। ਇਹ ਅੱਗੇ ਆਂਦੀ ਰਹੂਗੀ ਤੇ ਐਪੀਸੋਡ, ਅਸੀਂ ਐਪੀਸੋਡ ਤਾਂ ਹੀ ਕੱਢੇ ਸੀਗੇ ਕਿ ਇਹ ਚੀਜ਼ ਖਤਮ ਨਾ ਹੋਵੇ, ਹਨਾ, ਵੀ ਜ਼ਿੰਦਗੀ ਕਦੀ ਖਤਮ ਨਹੀਂ ਹੁੰਦੀ। ਮਰ ਮੁੱਕ ਗਏ ਭਾਈ ਉਹ ਅਲੱਗ ਗੱਲ ਹੈਗੀ ਆ, ਪਰ ਇਹ ਚੀਜ਼ ਜਿਉਂਦੇ ਜੀ ਖਤਮ ਨਹੀਂ ਹੋ ਸਕਦੀ। ਵੀ ਇਹਦੇ ਵਿੱਚ ਜੋ ਜੋ ਸਾਡੇ ਨਾਲ ਵਾਪਰਿਆ ਵਾ ਜਾਂ ਫਿਰ ਜਿੰਨੀ ਅਸੀਂ ਸਿਖਾ ਅ, ਕਿਸੇ ਨੂੰ ਸਿੱਖਿਆ ਦੀ ਦੇਣ ਦੇ ਸਕਦੇ ਆ, ਅਸੀਂ ਉਨੀ ਕੁ ਕੋਸ਼ਿਸ਼ ਕਰਦੇ ਰਵਾਂਗੇ। ਜਦ ਤੱਕ ਜਿਉਂਦੇ ਆ ਅਸੀਂ ਇਸ ਚੀਜ਼ ਦੇ ਉੱਪਰ ਕੰਮ ਕਰਦੇ ਰਵਾਂਗੇ ਜੀ।
ਸਿਰਫ ਵੈਬ ਸੀਰੀਜ਼ ਹੀ ਨੂੰ ਅ, ਤੁਸੀਂ ਅੱਗੇ ਪ੍ਰਮੋਟ ਕਰਨਾ ਚਾਹੋਗੇ, ਵੈਬ ਸੀਰੀਜ਼ ਦੇ ਥਰੂ ਹੀ ਮੈਸੇਜ ਦੋਗੇ, ਜਾਂ ਫਿਰ ਕੱਲ ਨੂੰ ਕੋਈ ਵੱਡਾ ਪ੍ਰੋਜੈਕਟ ਮਿਲਦਾ ਹੈ, ਕੋਈ ਚੰਗੀ ਫਿਲਮ ਬਾਲੀਵੁੱਡ ਜਾਂ ਪੋਲੀਵੁੱਡ ਦੀ ਮਿਲਦੀ ਹੈ?
ਦੇਖੋ ਜੀ, ਪਰਮਾਤਮਾ ਵੱਲੋਂ ਜੇ ਅ, ਮਿਲਦਾ ਤਾਂ ਅਸੀਂ ਨਾ ਤਾਂ ਕਰਾਂਗੇ ਨਹੀਂ, ਹਨਾ, ਕਿਉਂਕਿ ਹਰ ਇੱਕ ਦਾ ਸੁਪਨਾ ਹੁੰਦਾ ਵਾ ਵੀ ਇਸ ਇੰਡਸਟਰੀ ਤੱਕ ਕਾਇਮ ਰਹਿਣ ਦਾ, ਤੇ ਉਹ ਸਾਡਾ ਵੀ ਸੁਪਨਾ ਬਚਪਨ 'ਚ ਰਿਹਾ ਸੀਗਾ। ਅ, ਮੇਰੇ ਮਾਪੇ ਆਖਦੇ ਹੁੰਦੇ ਸੀ ਵੀ ਕਦੀ ਤੂੰ ਵੀ ਫਿਲਮਾਂ 'ਚ ਆਏਗਾ, ਕਿ ਪਤਾ ਨਹੀਂ ਸੀ ਸਾਨੂੰ ਕਿ ਸਾਡੇ ਉੱਪਰ ਵੀ ਬਣ ਜਾਊਗੀ, ਹਨਾ। ਤੇ ਚਲੋ ਅ, ਸੱਤੇ ਅ, ਸੱਚੇ ਬਾਦਸ਼ਾਹ ਦਾ ਸ਼ੁਕਰ ਮਨਾਉਂਦੇ ਹੈਗੇ ਆ, ਹਨਾ, ਵੀ ਤੁਹਾਡੇ ਸਾਰਾ ਵੀਰਾਂ ਔਰ ਭੈਣਾਂ ਦਾ ਮੈਂ ਬਹੁਤ ਸ਼ੁਕਰ ਮਨਾਉਂਦਾ ਕਿ ਤੁਸੀਂ ਇੱਥੇ ਤੱਕ ਸਾਨੂੰ ਲੈ ਕੇ ਆਏ, ਇੰਨਾ ਪਿਆਰ ਦਿੱਤਾ। ਸੱਚੇ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਤੇ ਐਵੇਂ ਹੀ ਪਿਆਰ ਕਰਦੇ ਰਹੋ ਆਪਣੇ ਛੋਟੇ ਭਰਾ ਨੂੰ, ਤੇ ਵੀ ਚੜ੍ਹਦੀ ਕਲਾ 'ਚ ਰਵਾਂਗੇ ਤਾਂ ਪ੍ਰਮਾਤਮਾ ਕਦੀ ਹੱਥ ਨਾ ਛੱਡੇ ਬਸ। ਇਹ ਗੱਲ।
ਤੁਸੀਂ ਉਹਨੇ ਕਿਹਾ ਕਿ ਮਾਂ-ਬਾਪ ਕਹਿੰਦੇ ਸੀ ਕਿ ਕਦੇ ਤੂੰ ਵੀ ਫਿਲਮਾਂ 'ਚ ਆਏਗਾ, ਅੱਜ ਕਿਵੇਂ ਲੱਗਦਾ ਹੁਣ?
ਅੱਜ ਜੀ ਬਹੁਤ ਵਧੀਆ ਲੱਗਦਾ, ਪ੍ਰਾਊਡ ਫੀਲ ਹੋ ਰਿਹਾ ਉਹਨਾਂ ਨੂੰ ਵੀ, ਮੇਰੀ ਫੈਮਿਲੀ ਨੂੰ ਪ੍ਰਾਊਡ ਫੀਲ ਹੋ ਰਿਹਾ ਵਾ ਕਿ ਵੀ ਕੁਛ ਕਰ ਦਿਖਾਇਆ ਵਾ। ਪਹਿਲੇ ਨਾ ਉਮੀਦ ਤੋਂ ਇੱਕ ਜਦੋਂ ਉਮੀਦਵਾਰ ਹੋਏ ਆ ਤੇ ਵੀ ਵਧੀਆ ਲੱਗਿਆ।